ਦੇਖੋ, ਪੰਚਾਇਤੀ ਚੋਣਾਂ ਨੂੰ ਬਿਲਕੁਲ ਬਹੁਤ ਘੱਟ ਸਮਾਂ ਮਿਲਿਆ ਆ ਔਰ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਸਮਾਂ ਦਿੱਤਾ ਆ, ਉਹਦੇ ਅਨੁਸਾਰ ਲੋਕ ਆਪਣੇ ਨੋ ਡਿਊ ਸਰਟੀਫਿਕੇਟ, ਐਨ ਓ ਸੀ ਲੈਣ ਵਾਸਤੇ ਇੱਥੇ ਆ ਰਹੇ ਨੇ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈਣ ਵਾਸਤੇ ਇੱਥੇ ਆ ਰਹੇ ਨੇ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਨੇ ਲਾਈ ਹੈ, ਉਹ ਲੋਕ ਸੀਟਾਂ ਤੋਂ ਗੈਰ ਹਾਜ਼ਰ ਨੇ। ਅੱਜ ਕਿਉਂਕਿ ਮੈਂ ਆਫਿਸ ਬੈਠਾ, ਮੈਨੂੰ ਸਵੇਰ ਤੋਂ ਕੱਲਾ ਕੱਲਾ ਫੋਨ, ਹੁਣ ਕਿੰਨੇ ਕੁ ਦੇ ਫੋਨ ਕਰੀਏ ਬਾਰ-ਬਾਰ, ਸਾਡੇ ਵੀ ਫੋਨ ਨਹੀਂ ਚੱਕਦੇ।
ਤੁਸੀਂ ਕਈ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਹੈ, ਤੁਸੀਂ ਧਰਨੇ ਲਗਾਉਣ ਬਾਰੇ ਵੀ ਕਿਹਾ ਕਿ ਜਦੋਂ ਤੱਕ ਲੋਕਾਂ ਦੀ ਮੁਸ਼ਕਲਾਂ ਨਹੀਂ ਹੱਲ ਹੋਣਗੀਆਂ ਜਾਂ ਫਿਰ ਕੁਰਸੀਆਂ ਤੇ ਨਹੀਂ ਬਹੋਗੇ, ਕਿਉਂਕਿ ਟਾਈਮ ਥੋੜਾ ਹੈ ਤੇ ਅਧਿਕਾਰੀ ਵੀ ਕੁਰਸੀਆਂ ਤੇ ਨਹੀਂ ਬੈਠੇ।
ਬਿਲਕੁਲ, ਮੈਂ ਬੀਡੀਓ ਸਾਹਿਬ, ਮੈਡਮ ਬੀਡੀਓ ਨੇ, ਮੈਂ ਉਹਨਾਂ ਨਾਲ ਮਿਲ ਕੇ ਗੱਲ ਕੀਤੀ ਹੈ। ਮੈਂ ਕਿਹਾ ਜੀ ਤੁਸੀਂ ਅੰਦਰ ਬੈਠੇ, ਲੋਕ ਬਾਹਰ ਬੈਠੇ ਨੇ, ਮਤਲਬ ਉਸੇ ਆਫਿਸ 'ਚ ਤੁਸੀਂ ਰੈਸਟ ਰੂਮ 'ਚ ਆਰਾਮ ਨਾਲ ਬੈਠੇ ਜੇ, ਉੱਥੇ ਲੋਕ ਕਹਿ ਰਹੇ ਜੀ ਦੋ ਘੰਟੇ ਤੇ ਅਸੀਂ ਮੈਡਮ ਦੀ ਵੇਟ ਕਰ ਰਹੇ, ਮੈਡਮ ਅੰਦਰ ਬੈਠੇ। ਉਹ ਕਹਿੰਦੇ ਜੀ ਮੈਂ ਫੋਨ ਤੇ ਕਿਸੇ ਨਾਲ ਕੋਈ ਆਫੀਸ਼ੀਅਲੀ ਕੋਈ ਫੋਨ ਸੀ, ਪਰ ਦੋ ਦੋ ਘੰਟੇ ਤੇ ਨਹੀਂ ਨਾ ਇਹ ਗੱਲਾਂ ਹੈਗੀਆਂ। ਫਿਰ ਸੈਕਟਰੀ ਕੋਈ ਸੀਟ ਤੇ ਨਹੀਂਗਾ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ ਚਿਰ ਸੈਕਟਰੀ ਸੀਟਾਂ ਤੇ ਨਹੀਂ ਆਉਂਦੇ, ਤੁਹਾਡਾ ਕੰਮ ਠੀਕ ਨਹੀਂ ਚੱਲਦਾ। ਮੈਂ ਸਾਰੇ ਬਲਾਕਾਂ 'ਚ ਚੱਕਰ ਮਾਰੂੰਗਾ, ਕਿਸੇ ਬਲਾਕ ਦੇ ਵਿੱਚ ਬੰਦੇ ਦੋ ਦਿਨ ਕੱਲ੍ਹ ਵੀ ਗੈਰ ਹਾਜ਼ਰ ਨਹੀਂ ਕੋਈ ਹੋਣਾ ਚਾਹੀਦਾ, ਕੋਈ ਅੱਜ ਗੈਰ ਹਾਜ਼ਰ ਨਹੀਂ ਹੋਣਾ ਚਾਹੀਦਾ। ਲੋਕ ਤੰਤਰ ਨੂੰ ਬਹਾਲ ਕਰਨ ਵਾਸਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਸਭ ਤੋਂ ਜਿਹੜੀ ਕਹਿੰਦੇ ਕਿ ਪ੍ਰਮੁੱਖ ਇਲੈਕਸ਼ਨ ਹੈ ਸਰਪੰਚ ਦੀ ਹੋਈ, ਮੈਂਬਰ ਪੰਚਾਇਤ ਦੀ ਹੋਈ, ਸਭ ਤੋਂ ਛੋਟੀ ਇਲੈਕਸ਼ਨ ਹੈ ਲੋਕਤੰਤਰ ਦੇ ਵਿੱਚ। ਇਹਦਾ ਪ੍ਰਭਾਵ ਸਭ ਤੋਂ ਵੱਡਾ ਆ ਕਿ ਜੇ ਲੋਕਤੰਤਰ ਇੱਥੇ ਠੀਕ ਹੈ, ਇਹਦਾ ਮਤਲਬ ਸਾਰਾ ਕੁਝ ਠੀਕ ਹੈ।
ਕੀ ਲੱਗਦਾ ਪਾਰਦਰਸ਼ਤਾ ਰਹੇਗੀ ਚੋਣਾਂ ਦੇ ਵਿੱਚ?
ਮੈਨੂੰ ਨਹੀਂ ਲੱਗਦਾ। ਆ ਤੁਹਾਡੇ ਸਾਹਮਣੇ ਪਾਰਦਰਸ਼ਤਾ ਹੈ। ਇੱਥੇ ਤਾਂ ਸਵੇਰੇ ਦਸ ਵਜੇ ਦਾ ਟਾਈਮ ਸੀ, ਨੌ ਵਜੇ ਬੰਦੇ ਹਾਜ਼ਰ ਹੋਣੇ ਚਾਹੀਦੇ, ਸੈਕਟਰੀ ਬਹਿੰਦੇ, ਦੱਸੋ ਜੀ ਕਿਹੜੇ ਕਿਹੜੀ ਚੀਜ਼ ਚਾਹੀਦੀ ਹੈ। ਹਾਂ, ਜਿਹੜੀ ਕੋਈ ਚੀਜ਼ ਤੁਹਾਡੇ ਦਾਇਰੇ 'ਚ ਨਹੀਂ ਹੈਗੀ, ਤੁਸੀਂ ਲੈ ਕੇ ਨੋਟਿਸ ਤੇ ਲਾਓ ਤਾਂ ਕਿ ਸਾਨੂੰ ਰਿਟਰਨ ਤੁਹਾਡਾ ਮਿਲੇ ਵੀ ਆਹ ਚੀਜ਼ਾਂ ਅਸੀਂ ਵੋਟਾਂ ਨਹੀਂ ਬਣਾਉਣੀਆਂ ਜੀ, ਅਸੀਂ ਆਹ ਨਹੀਂ ਕਰਨਾ ਜੀ, ਲਾ ਦਿਓ ਲਿਖ ਕੇ ਤਾਂ ਕਿ ਲੋਕ ਪੜ੍ਹ ਲੈਣ। ਜੇ ਲੋਕਾਂ ਨੂੰ ਲੱਗੂਗਾ ਸਾਡੇ ਅਧਿਕਾਰਾਂ ਤੇ ਕੋਈ ਤੁਸੀਂ ਗਲਤ ਕੀਤਾ ਹੈ, ਸਾਨੂੰ ਰਾਈਟ ਨਹੀਂ ਮਿਲ ਰਹੇ, ਲੋਕ ਜਾ ਕੇ ਆਪੇ ਕੋਰਟ 'ਚ ਸਹਾਰਾ ਲੈ ਲੈਣਗੇ ਤੇ ਜੇ ਤੁਸੀਂ ਸਹੀ ਹੋਵੋਗੇ ਤੇ ਲੋਕ ਆਪੇ ਵਾਪਸ ਮੁੜ ਜਾਣਗੇ, ਜੇ ਲੋਕ ਗਲਤ ਹੋਣਗੇ।
ਔਜਲਾ ਸਾਹਿਬ, ਵੋਟ ਵੋਟਾਂ ਵੀ ਵੱਡੀ ਗਿਣਤੀ 'ਚ ਕੱਟ ਦਿੱਤੀਆਂ ਗਈਆਂ, ਇਲਾਕੇ ਜਿਹੜੇ ਉਹ ਪੂਰੇ ਬਦਲ ਦਿੱਤੇ ਗਏ ਨੇ।
ਬਹੁਤ ਵੱਡੀ ਗਿਣਤੀ ਦੇ ਵਿੱਚ ਗਲਤ ਵੋਟਾਂ ਬਣਾ ਰਹੇ ਨੇ। ਜਿਹੜੇ ਜਿਨ੍ਹਾਂ ਦਾ ਫੋਨ ਆ ਜਾਂਦਾ ਐਮਐਲਏ ਦਾ, ਉਹਨਾਂ ਉਹਨਾਂ ਦੀਆਂ ਵੋਟਾਂ ਬਣਦੀਆਂ ਨੇ, ਉਹਨਾਂ ਦੀਆਂ ਹੁਣ ਵੀ ਬਣੀਆਂ ਨੇ। ਬਤਾਲੀ ਵੋਟਾਂ ਇੱਕ ਪੰਚਾਇਤ ਦੀਆਂ ਹੁਣ ਵੀ ਬਣੀਆਂ ਤੇ ਕਈ ਬੰਦੇ ਜਿਹੜੇ ਪਿਛਲੇ ਦੋ ਹਫ਼ਤਿਆਂ ਤੋਂ ਲੱਗੇ ਕਿ ਸਾਡੀਆਂ ਵੋਟਾਂ ਗਲਤ ਤਰੀਕੇ ਨਾਲ ਕੱਟੀਆਂ ਗਈਆਂ, ਅਸੀਂ ਐਮਪੀ ਦੀਆਂ ਵੋਟਾਂ ਵੀ ਪਾਈਆਂ ਆ, ਸਾਡੇ ਵੋਟਰ ਕਾਰਡ ਆ, ਅਸੀਂ ਜਨਮ ਦੋ ਤਿੰਨ ਪੀੜ੍ਹੀਆਂ ਤੋਂ ਇਸੇ ਪਿੰਡ 'ਚ ਰਹਿ ਰਹੇ ਹਾਂ, ਪਰ ਉਹਨਾਂ ਦੇ ਵੋਟਾਂ ਹੀ ਇੰਨੀ, ਕੋਈ ਪੁੱਛਣ ਵਾਲਾ ਹੀ ਨਹੀਂ ਗਾ ਵੀ ਹਾਂ ਵੀ ਕੋਈ ਗਲਤ ਹੋਇਆ, ਲਿਆਓ ਦੱਸੋ ਕੀ ਕਰਨਾ। ਕੋਈ ਬਹਿਣ ਨੂੰ ਤਿਆਰ ਨਹੀਂ ਗਾ ਆਪਣੀਆਂ ਸੀਟਾਂ ਤੇ। ਸੋ ਇਹ ਡਾਇਰੈਕਸ਼ਨ ਕਿਹਦੀ ਹੈ? ਮੇਰੀ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਇੱਕੋ ਬੇਨਤੀ ਹੈ, ਚੋਣ ਕਮਿਸ਼ਨ ਅੰਮ੍ਰਿਤਸਰ ਦੀ ਇਲੈਕਸ਼ਨ 'ਚ ਇੰਟਰਫੇਅਰ ਕਰੇ। ਇਹਦੇ ਜਿੰਨੇ ਵੀ ਬਲਾਕ ਨੇ, ਚਾਹੇ ਮਜੀਠਾ ਆ, ਵੇਰਕਾ ਆ, ਅਟਾਰੀ ਆ, ਚੋਗਾਵਾਂ ਆ, ਹਰਸਾ ਛੀਨਾ ਆ, ਅਜਨਾਲਾ ਆ, ਜਿੰਨੇ ਵੀ ਬਲਾਕ ਨੇ, ਤਰਸਿੱਕਾ ਆ, ਜੰਡਿਆਲਾ ਆ, ਇਹਨਾਂ ਨੂੰ ਆ ਕੇ ਚੈੱਕ ਕਰੋ। ਤੁਹਾਡਾ ਜਿਹੜਾ ਤੰਤਰ ਹੈ ਇਲੈਕਸ਼ਨ ਚੋਣ ਕਮਿਸ਼ਨ ਦਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਇਲੈਕਸ਼ਨ ਕਰਾਉਣਾ ਚਾਹੁੰਦੇ, ਪਾਰਦਰਸ਼ਤਾ ਉਹ ਬਿਲਕੁਲ ਪਿੱਠ ਕਰਕੇ ਖੜੇ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਵਿਰੁੱਧ।